ਸਿਟੀ ਥਾਣਾ 2 ਦੀ police ਨੇ ਘਰਾਂ 'ਚ ਦਾਖਲ ਹੋ ਕੇ ਭੰਨਤੋੜ ਕਰਨ ਵਾਲੇ 4 ਨੌਜਵਾਨਾਂ ਸਮੇਤ 20 ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿਆ ਹੈ।
ਚੌਂਕ ਜਿਹਾ ਬਣਿਆ ਇੱਥੇ ਤੇ ਟੀਕੇ ਲਾਈ ਜਾਂਦੇ ਸੀ ਉੱਥੇ।
ਜੀ ਜੀ ਠੀਕ ਹੈ।
ਪਾਪਾ ਨੇ ਰੋਕਿਆ ਜੀ ਉਹਨਾਂ ਨੂੰ, ਰੋਕਿਆ ਗਿਆ ਜੀ ਵੀ ਤੁਸੀਂ ਇੱਥੋਂ ਜਾਓ। ਉਹ ਨਸ਼ੇੜੀ ਹੈ, ਕਹਿੰਦੇ ਆ ਕਿ ਵੀ ਤੂੰ ਸਾਡਾ ਕੀ ਕਰੇਗਾ।
ਹੂੰ
ਇਹ ਕਿਹਾ ਉਹਨਾਂ ਪਾਪਾ ਨੇ ਕਿਹਾ ਵੀ ਤੂੰ ਜਾਂਦਾ ਕਿ ਨਹੀਂ ਜਾਂਦਾ, ਸਾਡੀਆਂ ਬੁੜੀਆਂ ਰਾਜ ਕਰਦੀਆਂ ਇੱਥੇ, ਤੂੰ ਜਾਵੇ ਜਾ।
ਹੂੰ
ਤੇ ਉਹਨਾਂ ਨੇ ਕੀ ਕੀਤਾ ਜੀ, ਸਿੱਧਾ ਹੱਥਾਪਾਈ ਕੀਤੀ ਉਹਨਾਂ ਨਾਲ ਤੇ ਉਹਨਾਂ ਨੇ ਅੱਖ ਉੱਖ ਤੇ ਸੱਟ ਸੁੱਟ ਮਾਰਤੀ ਬਹੁਤ ਜ਼ਿਆਦਾ।
ਠੀਕ ਹੈ।
ਗੱਲ ਕੁਛ ਨਹੀਂ, ਬਸ ਘਰੇ ਆ ਕੇ ਨਸ਼ੇੜੀ ਸੀਗੇ, ਫੋਨ ਵੀਡੀਓ ਬਣਾਉਣ ਲੱਗੇ ਤਾਂ ਫੋਨ ਖੁੱਸ ਕੇ ਤਾਂ ਤੋੜਤਾ ਤੇ ਮੇਰੀ ਬਾਂਹ ਫੜ ਲਈ, ਮੇਰੇ ਸੱਸ ਤੇ ਡੰਡਾ ਤਾਣ ਲਿਆ ਉਹਨਾਂ ਨੇ।
ਹੂੰ
ਜੋ ਵੀ ਇਹਨਾਂ ਦੇ ਪਰਿਵਾਰਕ ਮੈਂਬਰ ਸਾਨੂੰ ਬਿਆਨ ਦਰਜ ਕਰਵਾਉਣਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ABOHAR ਸਿਟੀ ਥਾਣਾ 2 ਦੀ police ਨੇ ਘਰਾਂ 'ਚ ਦਾਖਲ ਹੋ ਕੇ ਭੰਨਤੋੜ ਕਰਨ ਵਾਲੇ 4 ਨੌਜਵਾਨਾਂ ਸਮੇਤ 20 ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਹੈ। ਇਹ ਕਾਰਵਾਈ ਰਾਮ ਕੁਮਾਰ ਵਾਸੀ ਢਾਣੀ ਬਾਬੂ ਰਾਮ ਦੇ ਬਿਆਨਾਂ ਤੇ ਕੀਤੀ ਗਈ ਹੈ। ਉਸਨੇ ਦੱਸਿਆ ਕਿ ਕੱਲ ਉਸਨੇ ਢਾਣੀ ਦੇ ਰਸਤੇ ਵਿੱਚ ਨੌਜਵਾਨਾਂ ਨੂੰ ਨਸ਼ੇ ਦਾ ਸੇਵਨ ਕਰਨ ਤੋਂ ਰੋਕਿਆ। ਇਸ ਲਈ ਉਕਤ ਨੌਜਵਾਨਾਂ ਨੇ ਉਹਨਾਂ ਦੇ ਘਰ 'ਚ ਦਾਖਲ ਹੋ ਕੇ ਬੱਚਿਆਂ ਤੇ ਔਰਤਾਂ ਦੀ ਕੁੱਟਮਾਰ ਕੀਤੀ ਅਤੇ motorcycle, moped, cooler, wash basin ਆਦਿ ਦੀ ਭੰਨਤੋੜ ਕੀਤੀ ਅਤੇ 2-3 ਵਿਅਕਤੀਆਂ ਦੀ ਕੁੱਟਮਾਰ ਕਰਕੇ ਉਹਨਾਂ ਨੂੰ ਜ਼ਖਮੀ ਵੀ ਕੀਤਾ। ਇੱਥੇ ਥਾਣਾ 2 ਦੀ ਇੰਚਾਰਜ ਇੰਸਪੈਕਟਰ ਪ੍ਰੋਮਿਲਾ ਨੇ ਦੱਸਿਆ ਕਿ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਹਾਂ ਵੀਰ ਤੁਹਾਡਾ?
ਭਾਗੀਰਥ ਹੈ ਜੀ।
ਕੀ ਗੱਲ ਕੀ ਹੋਈ ਸੀ ਅੱਜ?
ਗੱਲ ਕੀ ਹੋਈ ਸੀ, ਮੇਰੇ ਪਾਪਾ ਜੀ ਉਧਰੋਂ ਇੱਥੇ ਨਸ਼ੇੜੀ ਸੀਗੇ ਜੀ, ਆ ਜਿਹੜਾ ਸਾਡੇ ਚੌਂਕ ਜਿਹਾ ਬਣਿਆ ਇੱਥੇ ਤੇ ਟੀਕੇ ਲਾਈ ਜਾਂਦੇ ਸੀ ਉੱਥੇ।
ਜੀ ਜੀ ਠੀਕ ਹੈ।
ਪਾਪਾ ਨੇ ਰੋਕਿਆ ਜੀ ਉਹਨਾਂ ਨੂੰ, ਰੋਕਿਆ ਗਿਆ ਜੀ ਵੀ ਤੁਸੀਂ ਇੱਥੋਂ ਜਾਓ। ਉਹ ਕਹੇ ਇੱਕ ਉਹ ਨਸ਼ੇੜੀ ਹੈ, ਕਹਿੰਦੇ ਆ ਕਿ ਵੀ ਤੂੰ ਸਾਡਾ ਕੀ ਕਰੇਗਾ।
ਹੂੰ ਹੂੰ
ਇਹ ਕਿਹਾ ਉਹਨਾਂ ਪਾਪਾ ਨੇ ਕਿਹਾ ਵੀ ਤੂੰ ਜਾਂਦਾ ਕਿ ਨਹੀਂ ਜਾਂਦਾ, ਸਾਡੀਆਂ ਬੁੜੀਆਂ ਰਾਜ ਕਰਦੀਆਂ ਇੱਥੇ, ਤੂੰ ਜਾਵੇ ਜਾ।
ਹੂੰ
ਤੇ ਉਹਨਾਂ ਨੇ ਕੀ ਕੀਤਾ ਜੀ, ਸਿੱਧਾ ਹੱਥਾਪਾਈ ਕੀਤੀ ਉਹਨਾਂ ਨਾਲ। ਉਹਨਾਂ ਦੀ ਅੱਖ ਇੱਕ ਅੱਖ ਬਣਵਾਈ ਸੀ ਹੁਣੇ ਜੀ, ਹੁਣੇ 20,000 ਰੁਪਏ ਲਾ ਕੇ ਹਟਿਆ ਮੈਂ ਇਸ ਟਾਈਮ।
ਹੂੰ ਹੂੰ
ਤੇ ਉਹਨਾਂ ਨੇ ਅੱਖ ਉੱਖ ਤੇ ਸੱਟ ਸੁੱਟ ਮਾਰਤੀ ਬਹੁਤ ਜ਼ਿਆਦਾ।
ਠੀਕ ਹੈ।
ਠੀਕ ਹੈ ਜੀ, ਅੱਖ ਖਰਾਬ ਹੋ ਗਈ।
ਹੂੰ
ਤੇ ਥੋੜੀ ਦੇਰ ਬਾਅਦ ਮੇਰੇ ਜਿਵੇਂ ਕਿ ਦੋ ਤਿੰਨ ਮੁੰਡੇ ਸੀ, ਉਹਨਾਂ ਨੇ ਲਲਕਾਰ ਭਜਾਤਾ ਉਹਨਾਂ ਨੂੰ, ਭਜਾਤਾ।
ਠੀਕ ਹੈ।
ਤੇ ਉਹ ਪਤਾ ਕੀ ਕਹਿੰਦੇ ਜੀ, ਅਸੀਂ ਤੁਹਾਨੂੰ ਵੇਖਾਂਗੇ 15 ਮਿੰਟ ਬਾਅਦ। ਅਸੀਂ ਕੀ, ਅਸੀਂ ਜੀ ਗਰੀਬ ਬੰਦੇ ਹਾਂ, ਅਸੀਂ ਕੋਈ ਕਿਸੇ ਨਾਲ ਰਾਹ ਥੋੜੀ ਕਰਨੀ ਹੈ।
ਹੂੰ
ਤਾਂ ਕਰਕੇ ਜੀ ਅਸੀਂ ਉਹਨਾਂ ਨੂੰ ਸਮਝਾ ਕੇ ਵਾਪਸ ਭੇਜਤਾ। ਉਹ ਥੋੜੀ ਦੇਰ ਬਾਅਦ ਘੱਟੋ ਘੱਟ 8-9 ਗੱਡੀਆਂ ਤੇ ਮੋਟਰਸਾਈਕਲ ਦੇ ਨਾਲ ਆਏ ਆ।
ਹੂੰ
ਸਾਡਾ ਨੁਕਸਾਨ ਇਹਨਾਂ ਕਰਕੇ ਜੀ, ਸਾਡੇ ਬੁੜੀਆਂ ਨੂੰ ਕੁੱਟਿਆ ਜੀ, ਸਾਡੇ ਬੱਚਿਆਂ ਨੂੰ ਚੱਕ ਚੱਕ ਕੇ ਇੱਧਰ ਉੱਧਰ ਸੁੱਟਤਾ ਜੀ, ਸਾਡੇ ਫੋਨ ਸਾਡੇ ਘਰਾਂ ਦਾ ਨੁਕਸਾਨ ਬਹੁਤ ਕੁਝ ਕਰਤਾ ਜੀ ਸਾਡਾ ਜੀ।
ਹੂੰ ਠੀਕ ਹੈ। ਠੀਕ ਹੈ।
ਹਾਂਜੀ, ਅਸੀਂ ਮੰਗ ਕਰਦੇ ਹਾਂ ਜੀ ਇਹਨਾਂ ਨੂੰ ਜਾਂ ਤਾਂ ਇੱਕ ਵਾਰੀ ਫੜੋ ਜੀ, ਸਾਡੇ ਨਾਲ ਕੋਈ ਇਹੋ ਜਿਹਾ ਬਾਅਦ ਚ ਕੋਈ ਹਾਦਸਾ ਨਾ ਹੋਵੇ, ਸਾਰਿਆਂ ਨੂੰ ਫੜਿਆ ਜਾਵੇ।
ਕੀ ਮੰਗ ਕਰਦੇ ਹੋ ਤੁਸੀਂ police ਤੋਂ? ਠੀਕ ਹੈ। ਠੀਕ ਹੈ।
ਠੀਕ ਹੈ ਜੀ।
ਸਾਡੇ ਬੱਚੇ ਸਕੂਲ ਜਾਂਦੇ ਕਿਤੇ ਰਾਤ ਨੂੰ ਸਾਡੇ ਵਰਗੇ ਨੂੰ ਨੁਕਸਾਨ ਪਹੁੰਚਾ ਦੇਣਾ।
ਹੂੰ।
ਅਸੀਂ ਗਰੀਬ ਬੰਦੇ ਕਿੱਥੋਂ ਕਿੱਥੋਂ ਭਰਾਂਗੇ ਜੀ ਦੱਸੋ?
ਠੀਕ ਹੈ।
ਇੱਕ ਤਾਂ ਇਹਨਾਂ ਦੇ ਮਾਪਿਆਂ ਨੂੰ ਇਤਲਾਹ ਕਰਿਆ ਜਾਵੇ ਵੀ ਸਾਡਾ ਜਿਹੜਾ ਇਹ ਭਰਪਾਈ, ਇਹ ਜਿਹੜਾ ਹੈ, ਇਹ ਸਾਡੀ ਭਰਪਾਈ ਹੋਵੇ ਜੀ ਸਾਰੀ।
ਠੀਕ।
ਇਹ ਗੱਲ ਅਸੀਂ ਮੰਨਦੇ ਹਾਂ ਜੀ, ਹੋਰ ਕੁਛ ਨਹੀਂ ਮੰਗੀ।
ਠੀਕ।
ਆ ਮੁੰਡਿਆਂ ਨੂੰ ਸਾਰਿਆਂ ਨੂੰ ਫੜਿਆ ਜਾਵੇ ਜੀ, ਜਿਹੜੇ ਵੀ ਹੈਗੇ ਆ।
ਠੀਕ ਹੈ।
ਹਾਂਜੀ।
ਗੰਦੀਆਂ ਗੰਦੀਆਂ ਕੱਢੀਆਂ ਕਰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆਰਾਮ ਨਾਲ ਇੱਕ ਇੱਕ ਕਰਕੇ ਬੋਲੋ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪੂਨਮ ਹੈ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਬਾਬੂ ਰਾਮ ਦੀ ਟਾਹਣੀ।
ਕੀ ਗੱਲ ਕੀ ਹੋਈ ਹੈ?
ਗੱਲ ਕੁਛ ਨਹੀਂ, ਬਸ ਘਰੇ ਆ ਕੇ ਨਸ਼ੇੜੀ ਸੀਗੇ, ਫੋਨ ਵੀਡੀਓ ਬਣਾਉਣ ਲੱਗੇ ਤਾਂ ਫੋਨ ਖੁੱਸ ਕੇ ਤਾਂ ਤੋੜਤਾ, ਤਾਂ ਮੇਰੀ ਬਾਂਹ ਫੜ ਲਈ, ਮੇਰੇ ਸੱਸ ਤੇ ਡੰਡਾ ਤਾਣ ਲਿਆ ਉਹਨਾਂ ਨੇ।
ਹੂੰ। ਕਿੰਨੇ ਘਰਾਂ 'ਚ ਨੁਕਸਾਨ ਕਰ ਗਿਆ?
ਪੰਜ ਛੇ ਘਰਾਂ 'ਚ ਸੀਗੇ।
ਮੈਮ, ਇੱਕ ਢਾਣੀ ਹਰੀਰਾਮ ਦੇ ਵਿੱਚ ਵਹੀਕਲ ਤੋੜੇ ਗਏ ਆ ਅਣਪਛਾਤੇ ਬੰਦਿਆਂ ਵੱਲੋਂ, ਕੀ ਕਾਰਵਾਈ ਕੀਤੀ ਗਈ ਹੈ?
ਹਾਂਜੀ ਜੀ।
ਤੁਸੀਂ ਮੌਕੇ ਤੇ ਪਹੁੰਚੇ ਹੋ ਜੀ।
ਜੀ, ਜੋ ਵੀ ਇਹਨਾਂ ਦੇ ਪਰਿਵਾਰਕ ਮੈਂਬਰ ਸਾਨੂੰ ਬਿਆਨ ਦਰਜ ਕਰਵਾਉਣਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਇਸ ਤੋਂ ਇਲਾਵਾ ਕੁਝ ਵਿਅਕਤੀਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈ ਤੇ ਬਾਕੀਆਂ ਦੀ ਸਾਡੀ ਜਾਰੀ ਹੈ ਤਫਤੀਸ਼।
ਕੀ ਮਸਲਾ ਕੀ ਸੀਗਾ ਜੀ, ਕਿਸ ਚੀਜ਼ ਨੂੰ ਲੈ ਕੇ ਐਵੇਂ?
ਇਸ ਸੰਬੰਧੀ ਤਫਤੀਸ਼ ਜਾਰੀ ਹੈ।
ਠੀਕ ਹੈ ਮੈਮ, thank you.